ਉਹਨੂੰ ਪ੍ਰੋਬਲਮ ਹਾਂਜੀ ਅਜਿਹਾ ਹੈ ਮੁਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜ਼ੀਰਕਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦਾ ਤੇ ਜੋ ਵੀ ਡਾਕੂਮੈਂਟਸ ਵਗੈਰਾ ਤੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ ਉਹ ਸਾਰਾ ਬਰਾਮਦ ਹੋ ਸਕਦਾ ਜੇ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਰੇ ਤਾਂ ਇਨ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਜ਼ੀਰਾਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਕਨੀ ਐਨਕਲੇਵ ਦੇ ਵਿੱਚ ਰਹਿੰਦੇ ਸੀਗੇ ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਭਰਾ ਹੈ ਉਹ ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਅ ਜੋ ਕਿ ਫਤਿਹਗੜ ਸਾਹਿਬ ਦਾ ਰਹਿਣਾ ਲਾਏਗਾ ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸੈਂਡ ਕਾਪੀਜ਼ ਆਫ ਪਾਸਪੋਰਟਸ ਵਗੈਰਾ ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਿਹਾ ਸੀ ਤੇ ਮੈਂ ਲੋਕਾਂ ਨਾਲ ਕਿਵੇਂ ਤਾਲਮਿਲ ਕਰਦੇ ਸੀ ਇਹ ਜੋ ਗੁਰਪ੍ਰੀਤ ਮੁੰਡਾ ਹੈ ਉਹ 7-8 ਸਾਲਾਂ ਤੋਂ ਇੱਕ ਮੱਧਮ ਮਾਰਕ ਦੇ ਕੰਸਲਟੈਂਸੀ ਫਰਮਾਂ ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ 1.5 ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕਰਨਾ ਸ਼ੁਰੂ ਕਰ ਲਿਆ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰੇ ਨੇ ਨੈਟਵਰਕ ਬਣਾਇਆ ਸੀਗਾ ਕਿੰਨੇ ਕਦੇਰ ਤੋਂ ਕੰਮ ਕਰ ਰਹੇ ਸੀ ਤੁਸੀਂ ਆਪਣੇ ਕੰਮ ਇਹ ਸਾਲ ਦੇ ਸਾਲ ਤੋਂ ਕਰ ਰਿਹਾ ਸੀਗਾ ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ 7-8 ਸਾਲਾਂ ਤੋਂ ਹੀ ਕਰ ਰਹੇ ਸੀਗਾ ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ ਕਿ ਜਿਹੜੇ ਇਹਨਾਂ ਕੈਸੇ ਉਹਨਾਂ ਦੇ ਆਫਿਸ ਤੋਂ ਹੀ ਇਹ ਕੰਮ ਬਣਾਉਂਦੇ ਹੋਏ ਬਿਠਾਉਂਦੇ ਸੀ ਉਹਨਾਂ ਦੇ ਘਰੋਂ ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਇਹ ਆਪਣੇ ਘਰੇ ਹੀ ਇਹਨਾਂ ਸਾਰਾ ਕੈਸ਼ ਰੱਖ ਕੇ ਬੈਠੇ ਹੋਏ ਸੀਗੇ ਤੇ ਵਰਡ ਆਫ ਮਾਊਥ ਦੇ ਥਰੂ ਇਹ ਬੰਦੇ ਮਨੋ ਕਲਾਇੰਟ ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਦੇ ਗਾਂ ਫੋਨ ਰਾਹੀ ਆ ਆਪਣੇ ਦੋਸਤਾਂ ਰਾਹੀ ਆ ਜੋ ਇਨਰਜੋ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਈਂਟਸ ਆਪਣਾ ਉਹ ਕਰਦੇ ਸੀ ਕਿਸੇ ਹੋਰ ਇਮੀਗ੍ਰੇਸ਼ਨ ਨਾਲ ਸੰਪਰਕ ਸੀਗਾ ਇਹਨਾਂ ਦਾ ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਬਹੁਤ ਸਾਰੇ ਇਮੀਗ੍ਰੈਂਟਸ ਸੰਪਰਕ ਕਰਕੇ ਇਸ ਤਰ੍ਹਾਂ ਦਾ ਇਹ ਕੰਮ ਕਰਦੇ ਨੇ ਹਾਂਜੀ ਇੱਕ ਹਜੇ ਇਨਟੈਰੋਗੇਸ਼ਨ ਤਾਂ ਆਜੇ ਇੱਕ ਦਿਨ ਦੀ ਸਾਡੇ ਕੋਲ ਰਿਮਾਂਡ ਤੇ ਤਾਂ ਇਨਟੈਰੋਗੇਸ਼ਨ ਤਾਂ ਪ੍ਰੋਪਰਲੀ ਹੋਣੀ ਬਾਕੀ ਹੈ ਬਟ ਜਿੰਨੇ ਕੀ ਤਫਤੀਸ਼ ਹੋਈ ਹੈ ਜਿੰਨੇ ਕੀ ਕੁਐਸਚਨਿੰਗ ਹੋਈ ਹੈ ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕਿ ਅ ਆ ਬਾਕੀ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਕੰਮ ਕਰਦੇ ਉਹਨਾਂ ਦੇ ਨੈਟਵਰਕ ਨੂੰ ਯੂਜ਼ ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆ ਬੰਦਾ ਪ੍ਰੋਸਪੈਕਟਿਵ ਕਲਾਈਂਟ ਹੋ ਸਕਦਾ ਫਿਰ ਉਹ ਨੂੰ ਇਹ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਦਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਭੰਗਾਨੇ ਸੀਗੇ ਉਹਨਾਂ ਤੋਂ ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਕੋਈ ਬਾਕੀ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕਿੱਦਾਂ ਹੈ ਕਿ ਪਾਸਪੋਰਟਸ ਵਗੈਰਾ ਦੇ ਆ ਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ ਆ ਬਾਕੀ ਸਾਰਾ ਫੇਕ ਵਗੈਰਾ ਦਾ ਸਾਰ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ ਕਿ ਕਿੰਨੇ 15 ਨੇ ਫਰਾਡ ਕਰ ਦਿੱਤੇ ਨੇ ਕਾਫੀ ਸਾਰੇ ਤੁਸੀਂ ਦੇਖ ਸਕਦੇ ਹੋ ਅਮਾਉਂਟ ਵੀ ਵੱਡੀ ਹੋ ਗਈ ਤੇ ਪਿਛਲੇ ਸਾਲ ਡੇਢ ਸਾਲਾਂ ਤੋਂ ਕਰ ਰਹੇ ਤੇ ਜਿੰਨਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ سارے ਬੰਦੇ ਹੋ ਸਕਦੇ ਜਿਹਨਾਂ ਦੇ ਨਾਲ ਪ੍ਰੋਬਲਮ ਹੋਇਆ ਹੋਵੇ ਬਿਲਕੁਲ ਸਹੀ ਨਹੀਂ ਨਹੀਂ ਆ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੀਰਾਪੁਰੀ ਜ਼ੀਰਾਪੁਰੀ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਗ੍ਰਾਮਦ ਹੋਇਆ ਕੰਪਲੇਂਟ ਸਾਡੇ ਕੋਲ ਹਜੇ ਤੱਕ ਨਹੀਂ ਸੀ ਦੀ ਬਟ ਹੋ ਸਕਦਾ ਹੈ ਹੁਣ ਜਦੋਂ ਕਿ ਅਨਦਰ ਇੱਕ ਨੈਟਵਰਕ ਬਸਟ ਹੋ ਗਿਆ ਤਾਂ ਹੁਣ ਹੋ ਸਕਦਾ ਕੰਪਲੇਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ ਮਹੱਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਰਜਿਸਟਰੀ ਇਮੀਗ੍ਰੇਸ਼ਨ ਚਲਾ ਰਹੇ ਨੇ ਵਿਚਾਰਕ ਪ੍ਰਸ਼ਾਸਨ ਵੱਲੋਂ ਬਕਾਇਦਾ ਰਿਸੈਂਸ ਜਾਰੀ ਕੀਤੇ ਜੇਕਰ ਪਿਛਲੇ 1 ਮਹੀਨੇ ਦੀ ਗੱਲ ਕਰੀਏ ਪ੍ਰਸ਼ਾਸਨ ਵੱਲੋਂ 40 ਦੇ ਕਰੀਬ ਜਿਹੜੇ ਲਾਇਸੈਂਸ ਰੱਦ ਕੀਤੇ ਨੇ ਜਾਂ ਫਿਰ ਸਸਪੈਂਡ ਕੀਤੇ ਨੇ 1 ਮਹੀਨੇ ਦੇ ਵਿੱਚ 40 ਦੇ ਕਰੀਬ ਹੋ ਗਏ ਜਾਨਣਾ ਕਿ ਦੋ ਇਮੀਗ੍ਰੇਸ਼ਨ ਸਮਾਂ ਹੀ ਹੁੰਦੇ ਨੇ ਪ੍ਰਸ਼ਾਸਨ ਕੋਰਸਪੋਰਕ ਕੋ ਲਿਸਟ ਹੈ ਸਮ ਲੈ ਕੇ ਕਿ ਅਗਰੇ ਲੀਗਲ ਨੇ ਕਿੰਨੇ ਨੇ ਇਹ ਕਿੰਨੇ ਹਾਂਜੀ ਲਿਸਟ ਹੁੰਦੀ ਹੈਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਆ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਹੈ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸes ਸੈਂਟਰਸ ਹੈ ਉਹਨਾਂ ਦੀ ਲਿਸਟ ਅਵੇਲੇਬਲ ਹੈਗੀ ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਈ ਰਿਕੁਐਸਟ ਕਰਨਾ ਚਾਹੁੰਦੀ ਹੂ ਕਿ ਜਦੋਂ ਵੀ ਤੁਸੀਂ ਆ ਵੀਜ਼ਾ ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਪਲੀਜ਼ ਆਪਣਾ ਇੱਕ ਬਾਰੀ ਆਨਲਾਈਨ ਲਾਇਸੈਂਸ ਚੈੱਕ ਕਰ ਲਿਆ ਕਰੋ ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ ਫਰੌਡਸਟਰਸ ਹੁੰਦੇ ਉਹ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਭੱਜ ਜਾਂਦੇ ਆ ਉਹ ਕਿਥੇ ਚਲੇ ਜਾਂਦੇ ਤੇ ਤੁਹਾਡੀ ਮਿਹਨਤ ਦੀ ਕਮਾਈ ਜਾਂਦੀ ਹੈ ਔਰ ਛੋਟੇ-ਮੋਟੇ ਵੀ amount ਨਹੀਂ ਹੁੰਦੀ ਜੀ 40 ਤੋਂ 50 ਲੱਖ ਦੇ ਅਰਾਊਂਡ ਦੇ ਵੀਜ਼ਾਸ ਦੇ ਲਈ ਚਾਰਜ ਕਰਦੇ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਜ਼ਾਇਆ ਨਾ ਹੋਏ ਇਸ ਕਰਕੇ ਤੁਹਾਡੇ ਮੀਡੀਅਮ ਪ੍ਰਾਈਮਰੀ ਰਿਕਵੈਸਟ ਕਰਨਾ ਚਾਹੁੰਦੇ ਜੀ ਤੁਸੀਂ ਆਪਣਾ ਇੱਕ ਵਾਰੀ ਲਾਇਸੈਂਸ ਚੈੱਕ ਕਰਕੇ ਤਭੀ ਉਹ ਜੋ ਵੀ ਵੀਜ਼ਾ ਦੀ ਸਰਵਿਸ ਪ੍ਰੋਵਾਈਡ ਕਰੋ ਉਹਦੇ ਕੋਲ ਤੁਸੀਂ ਜਾਓ ਤਾਂ ਕਿ ਤਾਂ ਕਿ ਤੁਹਾਡੇ ਨਾਲ ਉਹ ਡਾਕੂਮੈਂਟਸ ਫਸਣ ਨਹੀਂ ਤੁਹਾਡਾ ਜੋ ਮਿਹਨਤ ਵਾਲੀ ਕਮਾਈ ਉਹ ਕਿੱਥੇ ਫਸੇ ਸਰ ਜਿੰਨ ਜਿੰਨ ਲੋਗੋਂ ਸੇ ਠੱਗੀ ਹੋਈ ਹੈ ਉਹ ਆਪਕੇ ਪਾਸ ਆਏ ਕਿਉਂ ਉਹਨੂੰ ਪੈਸੇ ਚਾਹੀਏ ਫਿਰ ਉਸ ਨੂੰ ਕੋਈ ਲੇਖਦਾਰ ਨਹੀਂ ਹੁੰਦਾ ਤਾਂ ਉਹ ਰਿਕਵਰੀ ਕਿਵੇਂ ਕਰੇਗੀ ਜੀ ਹੁਣ ਤਾਂ ਇਹ ਕੇਸ ਪ੍ਰੋਪਰਟੀ ਦਾ ਹਿੱਸਾ ਬਣ ਚੁੱਕੇ ਹੈ ਤਾਂ ਕੋਰਟ ਰਾਹੀਂ ਜੋ ਪ੍ਰੋਸੀਜਰ ਹੈ